ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਰਿਵਾਰ ਪਹੁੰਚ ਗਿਆ ਜੀ ਪੋਲਟਰੀ ਫਾਰਮ ਦੇ ਵਿੱਚ। ਪੋਲਟਰੀ ਫਾਰਮ ਦਾ ਜਿਹੜਾ ਕੰਮ ਹੈ ਜੀ, ਇਹ ਚੱਲਦਾ ਸਾਡਾ ਥੋੜ੍ਹਾ ਜਿਹਾ ਚੱਕਰਾਂ ਦੇ ਵਿੱਚ ਫਸੇ ਹੋਏ ਆ। ਪਹਿਲਾਂ ਤਾਂ ਪਾਣੀ ਦਾ ਚੱਕਰ ਪੈ ਗਿਆ ਜੀ, ਜਿਹੜਾ ਪਾਣੀ ਟੈਸਟ ਕਰਵਾ ਕੇ ਦੇਖਿਆ ਉਹਦੇ ਵਿੱਚ ਕੁਛ ਵੀ ਪ੍ਰੋਪਰ ਨਹੀਂ ਆਇਆ, ਸੋਰਾ ਬਹੁਤ ਸੀ ਤੇ ਜਿਹੜੀ ਇਹਨਾਂ ਨੂੰ ਉਰੇ ਪਾਣੀ ਚੱਲਣਾ ਜੀ ਉਹਦੇ ਕਰਕੇ ਪਾਈਪਲਾਈਨ ਦੇ ਵਿੱਚ ਤਾਂ ਦਿੱਕਤ ਆਉਣੀ ਸੀ, ਉਹ ਪਾਣੀ ਦੀ ਉਹ ਬਲੌਕ ਹੋਣੇ ਸੀ। ਤੇ ਹਿੰਮਤ ਜੀ ਕਰਕੇ ਬਾਈ ਬੋਰ ਵਾਲੀ ਮਸ਼ੀਨ ਲਿਆ ਜੀ ਤੇ ਅੱਜ ਉਹ ਕਰਨੀ ਚਾਲੂ। ਤੇ ਬਾਕੀ ਫੈਮਿਲੀ ਮੈਂਬਰ ਖੜੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਲੈ ਸਤਿ ਸ਼੍ਰੀ ਅਕਾਲ।
ਆ ਸਾਡੇ ਸ਼ੁੱਭੂ।
ਸ਼ੁਭੂ ਆਪਣਾ ਕੰਮ ਕਰਨੇ ਕਰ ਲੱਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਹ ਪਤਾ ਨਹੀਂ ਕਾਹਤੇ ਲੈ ਕੇ ਆਉਂਦਾ ਤਾਂ ਇਹਨਾਂ ਨੇ ਇਹ।
ਉਹ ਮੈਂ ਉੱਪਰ ਦੇਣ ਨੂੰ ਲਿਆਂਦਾ ਤਾ।
ਉਹ ਹਵਾ ਜੋੜ ਗਿਆ, ਉਹ ਪਿੱਛੋਂ ਤੇ ਦੱਖਣ ਤੱਕ ਵਾਲਾ ਤੇਜ਼ ਉਹ
ਅੱਛਾ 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 ਅੱਛਾ
ਉਹ ਅੱਜ ਕੱਲ ਹਵਾ ਜ਼ਿਆਦਾ ਮਾਰਦੀ ਆ ਨਾ ਹਾਲੇ ਚਾਲੇ।
ਉੜਦਾ ਨਾ, ਉਹ ਉਹ ਵੀਡੀਓ 'ਚ ਦਿਖਾਉਣਾ ਵੀ ਤਾਂ ਵੀ ਉਹਦੇ 'ਚ ਕਿਆ ਟਕਿਆ ਹੋਇਆ।
ਅੱਛਾ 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 ਅੱਛਾ।
ਇਹ ਤਾਂ ਹੁਣ ਤੂੰ ਰਾਜ ਤੂੰ ਹੋਰ ਪਾਸੇ ਨੂੰ ਲੈ ਗਿਆ ਗੱਲ।
ਹੂੰ।
ਹਾਂ, ਹੁਣ
ਉਹ ਨਾ ਉਹ ਨਾ
ਨਾ ਕਿਆ ਕਿਆ ਹੈ?
ਤੇ ਘੁੰਡ ਚਕਾਈ ਵੀ ਕਰਨੀ ਸੀ।
ਹਾਂ
ਆਹ ਦੇਖੋ, ਚਾਲ, ਚੀਨੀ, ਹਲਦੀ, ਦੁੱਬ ਇੱਕ ਸੌ ਇੱਕ ਰੁਪਈਆ ਤੇ ਮਠਿਆਈ।
ਹਾਂ ਹਾਂ। ਉਹ ਆ ਲੈ, ਨਾਲੇ ਮੈਂ ਕਿਹਾ ਤਾਂ ਬੇਸਣ ਲਿਆਇਓ।
ਸਰੋਂ ਦੇ ਤੇਲ ਦੀ ਬੋਤਲ।
ਮੈਂ ਕਿਹਾ ਸੀ।
ਓਹੋ, ਉਹ ਬੇਸਣ ਮੈਂ ਹਾਂ ਮੇਰੇ ਵੀ ਮੈਂ ਬਸ ਨੱਠ ਭੱਜ ਚ ਕੰਮ ਇਹੋ ਜਿਹੇ ਹੁੰਦੇ ਆ। ਮੈਨੂੰ ਇਹ ਵਧੀਆ ਲੱਗਿਆ, ਛੋਟੇ ਛੋਟੀਆਂ ਜਿਹੀਆਂ ਗੋਲੀਆਂ ਜਿਹੀਆਂ, ਮੈਂ ਕਿਹਾ ਚੱਲ ਇਹੀ ਲੈ ਚੱਲਦਾ।
ਹੂੰ। ਤੇ ਉਧਰ ਮਿਸਤਰੀ ਵਿਚਾਰਾ ਡੀਕ ਰਿਹਾ ਹੈ, ਇੱਕ ਉਹਨੇ ਆਪਣਾ ਭਰਾ ਨੂੰ ਭੇਜਤਾ ਵੈਲਡਿੰਗ ਬੁਲਡਿੰਗ ਕਰਾਉਣ ਵਾਸਤੇ।
ਹਾਂ,
ਹੈਂ, ਇਧਰ ਸ਼ੁਭਰੀਤ ਚੱਲ ਚੱਲ ਮੱਥਾ ਟੇਕੀ ਆ ਜਾ।
ਮੱਥਾ ਟੇਕਿਆ।
ਆ ਜਾਓ ਪੁੱਤ, ਆ ਜਾਓ, ਆ ਜਾਓ, ਵਾਹਿਗੁਰੂ ਕਰੀਏ।
ਚੱਲ ਆ ਜਾ। ਚਲੋ ਵਾਹਿਗੁਰੂ ਕਰੀਏ, ਨਿਕਲਿਆ ਫੜ ਦੇ ਕੇ ਚਲੋ ਵਾਹਿਗੁਰੂ ਕਰਨਾ, ਮੱਥਾ ਟੇਕ ਕੇ ਆਪਾਂ ਕੰਮ ਕਰੀਏ ਸ਼ੁਰੂ।
ਚਲੋ ਚਲੋ,
ਹਾਂ ਚਲੋ ਪੁੱਤ, ਚਲੋ ਚਲੋ ਚਲੋ।
ਮਿੱਟੀ ਚ
ਵਾਹਿਗੁਰੂ ਸਤਨਾਮ ਵਾਹਿਗੁਰੂ ਜੀ। ਚਲੋ ਜੀ, ਆ ਜਾਓ ਜੀ। ਉਹ ਬੱਲੇ ਸ਼ਾਬਾਸ਼।
ਹਾਂ ਤੁਹਾਡੀ
ਹਾਂ ਦੇਖ ਲਾ।
ਮੈਂ ਉਧਰ ਉਹਨੂੰ ਕਰਿਆ ਬਲਜਿੰਦਰ ਨੂੰ, ਫੋ- ਜੈਸਮੀਨ ਨੂੰ ਫੋਨ ਕਰਿਆ ਤਾਂ ਜਨਰੇਟਰ ਪਾ ਕੇ ਲੈ ਕੇ ਆਉਣਾ ਉਹਨਾਂ ਦੇ ਕੋਲ ਤੇ, ਹੋਰ ਇਹ ਤਾਂ ਫਿਰ ਪਾਣੀ ਪੂਰੇ ਨਹੀਂ ਹੋਣਾ ਨਹੀਂ ਇਹਨਾਂ ਦਾ ਜਨ
ਹਾਂ ਹਾਂ, ਉਹ ਜੈਸਮੀਨ ਦਾ ਫੋਨ ਆ, ਉਹਦਾ ਹੀ ਵੱਜਦਾ ਤਾਂ ਹੁਣ ਮੇਰੇ ਕੋਲ ਫੋਨ।
ਅੱਛਾ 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 ਅੱਛਾ। ਚੱਲ ਪੁੱਤ ਉਧਰ ਮੱਥਾ ਟੇਕਣਾ, ਉਧਰ ਚਲੋ ਪਹਿਲਾਂ ਮੱਥਾ ਟੇਕਣਾ, ਬਾਅਦ ਚ ਚੱਕ ਲਈ, ਰੱਖ ਦਿੱਤੀ ਇੱਥੇ ਹੀ ਰੱਖ ਦੇ ਹਲੇ ਨੂੰ, ਫਿਰ ਚੱਕ ਲਈ ਬਾਅਦ ਚ।
ਆਓ ਬਾਪਾ ਜੀ, ਆਓ ਮਾਰੋ। ਵਾਹਿਗੁਰੂ ਸਤਨਾਮ।
ਵਾਹਿਗੁਰੂ। ਲੋ ਜੀ ਮਿਸਤਰੀ ਸਾਹਿਬ, ਤੇਲ ਤੁਹਾਡੇ ਕੋਲ ਕਿੱਥੇ ਆ? ਤੇਲ ਪਹਿਲਾਂ ਫੜਾਤਾ ਇਹਨੂੰ ਮਿਸਤਰੀ ਨੂੰ।
ਤੇਲ ਮੈਂ ਚੱਕ ਲਿਆ।
ਆ ਫੜਾਤਾ।
ਹੈਂ ਅੱਛਾ।
ਆਪਣਾ ਘਰ ਛੱਡਿਆ ਜੀ, ਤੇਲ ਹੁਣ ਮਿਸਤਰੀਆਂ ਤੇ ਲੈਣ ਲੱਗਿਆ ਸੀ।
ਬੁਲਾ ਭਾਈ, ਸਤਿ ਸ੍ਰੀ ਅਕਾਲ ਮਿਸਤਰੀ ਸਾਹਿਬ।
ਉਹ ਪੁੱਤੋ
ਉਹ ਮਿਸਤਰੀ ਸਾਹਿਬ ਸਤਿ ਸ੍ਰੀ ਅਕਾਲ ਬੁਲਾ ਦਿਓ।
ਇੱਥੇ
ਅੱਛਾ ਨਿਸ਼ਾਨੀ ਲਾਤੀ ਹੋਈ ਆ ਇਹ, ਇਹਨੇ ਆਪਣਾ ਨਿਸ਼ਾਨੀ ਲਾਤੀ ਵੀ ਇੱਥੇ ਭਾਈ ਬੋਰ ਹੋਣਾ ਹੈ।
ਬਹਿ ਜਾਓ ਨੂੰ। ਸਤਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਜਾ ਖਵਾਜਾ ਵੀਰ।
ਜੋ ਅਸੀਂ ਚਾਹੁੰਦੇ ਸਾਡੀ ਮਨੋਕਾਮਨਾ ਪੂਰੀ ਕਰਦੀ ਇੱਥੇ ਤੇ ਜੋ ਅਸੀਂ ਭਾਲਦੇ ਹਾਂ।
ਹਾਂ
ਹਾਂ,
ਸ਼ਿਬੂ ਕਾਕਾ ਦੇ ਪੁੱਤ ਆਪਾਂ। ਵਾਹਿਗੁਰੂ ਸਤਨਾਮ ਸ਼੍ਰੀ
ਮੱਥਾ ਟੇਕਦੇ ਸਤਨਾਮ ਵਾਹਿਗੁਰੂ। ਦੇ ਦੇ ਮਿੱਠਾ ਵੀ ਰੱਖਣਾ ਥੋੜਾ ਜਿਹਾ। ਸਤਨਾਮ ਵਾਹਿਗੁਰੂ।
ਜੀ।
ਬਸ ਪਾਪਾ ਜੀ ਨੇ ਸਭ ਪਾਪਾ ਜੀ ਨੇ ਟੇਕਤਾ ਬਸ ਸਾਰਿਆਂ ਦਾ।
ਮਿਸਤਰੀ ਨੇ ਵੀ ਟੇਕਣਾ ਆਪ ਭਾਈ, ਇਹਦਾ ਅਸਲੀ ਹੁੰਦਾ, ਤੁਸੀਂ ਆਪਣਾ ਵੀ ਆਪ ਵੀ ਟੇਕ ਲਓ।
ਇੱਕ ਗੱਲ ਉਹ ਹੁੰਦੀ, ਹਾਥੀ ਦੇ ਪੈੜ ਦੇ ਥੱਲੇ ਸਾਰਾ ਕੁਝ ਆ ਜਾਂਦਾ। ਪਾਪਾ ਜੀ ਆਪਣੇ ਹਾਥੀ ਆ ਹੁਣ, ਇਹਨਾਂ ਦੀ ਪੈੜ ਥੱਲੇ ਹੀ ਅਸੀਂ ਸਾਰੇ,
ਹਾਂ, ਉਹ ਤਾਂ ਗੱਲ ਤੇਰੀ ਠੀਕ।
ਆ ਮਿਸਤਰੀ ਸਾਹਿਬ ਵੀ ਟੇਕ ਲਓ।
ਇਹਨਾਂ ਦੀ ਛੱਤਰ ਛਾਇਆ ਹੀ ਆ।
ਮਿਸਤਰੀ ਸਾਹਿਬ ਮਿਸਤਰੀ ਸਾਹਿਬ ਨੇ ਆਪਣਾ ਕਰਮ ਵੀ ਕਰਨਾ।
ਆਇਆ ਮਿਸਤਰੀ ਵੀ ਆ ਜਾ ਤੂੰ ਵੀ। ਲੈ ਵੀ ਸਤਨਾਮ ਵਾਹਿਗੁਰੂ। ਇਹ ਕਹਿੰਦਾ ਤੇਲ ਦੀ ਕੰਜੂਸੀ ਨਾ ਕਰੋ, ਖੁੱਲਾ ਪਾਓ, ਤਾਂ ਹੀ ਪੈਪ ਵਾਲੇ 'ਚ ਜਾਊਂਗਾ ਕਹਿੰਦਾ ਥੱਲੇ ਨੂੰ।
ਹੂੰ ਫਿਰ ਤਾਂ ਫਿਰ ਤਾਂ ਪੰਦਰਾਂ ਲੀਟਰ ਵਾਲੀ ਕੈਨੀ ਲਿਆ ਕੇ ਦੇ ਦਿੰਦੇ ਇੱਕ ਦਿਨ ਚ ਕਰ ਦੇਵੇ ਤੇ ਸ਼ਾਮ ਤੱਕ ਹੈ ਮਿਸਤਰੀ ਓਏ। ਅੱਛਾ, ਪਹਿਲਾਂ ਅਰਦਾਸ ਬੇਨਤੀ ਕਰ ਲੈਣਾ ਤੇ ਮਿਸਤਰੀ ਨੂੰ, ਬਾਅਦ ਚ ਗੱਲਾਂ ਕਰਿਓ ਇਹਦੇ ਗੱਲ।
ਨਹੀਂ ਪੈਪ ਕਈ ਵਾਰ
ਵਾਹਿਗੁਰੂ ਵਾਹਿਗੁਰੂ, ਮਾਲਕ ਭਲੀ ਕਰੂਗਾ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਲਓ ਜੀ,
ਤਾਂ ਨਹੀਂ ਮਿੱਠਾ ਮੱਥਾ ਇੱਥੇ ਮਿੱਠਾ ਰੱਖਣਾ ਤਾਂ ਇੱਧਰ ਰੱਖ ਦੋ ਬਸ, ਬਹੁਤ ਹੂੰ
ਉਧਰ ਮਸ਼ੀਨ ਪਰ ਰੱਖਣਾ। ਹਾਂ, ਉੱਪਰ ਨੂੰ ਟੱਪੀ ਜਾਨਾ।
ਨਾ ਮੈਂ ਸਾਈਡ ਪਰ ਨੂੰ ਲਿਖਿਆ ਜਾ ਬੰਦ ਨਾ ਫੜ ਤੂੰ ਲੈ ਪਹਿਲਾਂ ਵੰਡੂਗਾ, ਪਹਿਲਾਂ ਫੋਰਮੈਨ ਨੂੰ ਦਊਂਗਾ ਤਾਂ ਹੀ ਮਸ਼ੀਨ ਚਲਾਉਣੀ ਹੈ।
ਹਾਂ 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 ਚਲੋ। ਹਾਂ ਅੱਛਾ, ਇਹ ਵੀ ਇਹ ਵੀ
ਉਹ ਵੀ ਗੋਲ ਕਰਦੀ ਆ।
ਕਿਆ ਕਰਦੀ ਹੈ?
ਇਹ ਕਿਤੇ ਨਿਸ਼ਾਨੀ ਲਾਉਂਦੀ, ਮੈਨੂੰ ਲੱਗਦਾ ਬੋਰ ਉੱਤੇ ਨਾ ਕਰਨਾ ਪਵੇ ਕਿਤੇ, ਦੇਖ ਲਿਓ।
ਦੇਖੋ ਤੁਸੀਂ, ਉਹ ਵੀ ਗੋਲ ਬਣਾਉਂਦੀ ਆ।
ਆ ਲਓ
ਹਾਂ, ਇਹ ਤੇਲ ਪਾ
ਤੇਲ
ਤੇਲ ਪਾ ਦੇ,
ਦਿਓ ਉੱਥੇ ਵੀ, ਤੇਲ ਪਾ ਦਿਓ ਬਈ, ਪਾ ਦਿਓ ਤੇਲ ਥੋੜਾ ਜਿਹਾ, ਥੋੜਾ ਜਿਹਾ ਤੇਲ ਪਾ ਦਿਓ ਉੱਥੇ ਵੀ, ਉੱਥੇ ਵੀ ਤੇਲ ਪਾ ਦਿਓ ਜਿਹੜੀ ਨਿਸ਼ਾਨੀ ਲਾਈ ਕੁੜੀ ਨੇ ਬਈ।
ਆ ਲਓ ਕਿੱਥੇ ਪਾਈ ਨਿਸ਼ਾਨੀ ਨੇ?
ਆਹੇ
ਚਲੋ ਕੋਈ ਨਹੀਂ, ਆ ਲਓ ਪਾਪਾ ਜੀ।
ਉਹ ਪਿਆ ਉੱਪਰ ਨੂੰ ਨੰਗੇ।
ਵਾਹਿਗੁਰੂ।
ਪਾ ਦੇ ਵੀ ਥੋੜ੍ਹਾ, ਦੇ ਆਰਾਮ ਕਰ, ਆਰਾਮ ਕਰ ਕਰਨਾ,
ਹੌਲੀ ਕਰ, ਹੌਲੀ।
ਵਿੱਚੇ ਧੁੱਪ ਨਿਕਲਦੀ ਹੈ ਵਿੱਚ। ਚਲੋ ਬਈ, ਬਹੁਤ ਪੈ ਗਿਆ ਬਸ, ਚੱਲ ਵਾ ਚਲੋ ਜੀ।
ਬਹੁਤ ਬਹੁਤ, ਚਲੋ ਬਈ ਚਲੋ ਬਈ।
ਹੈਂ ਲੱਡੂ ਵੀ ਮੇਰਾ ਲੱਡੂ ਵੀ ਰਖਾਉਂਗੀ ਹੁਣ, ਲੱਡੂ ਵੀ ਰੱਖੋ ਉੱਥੇ ਬਈ।
ਤੇ ਮੇਰਾ ਲੱਡੂ
ਇਹ ਆਟੇ।
ਤੂੰ ਆਪ ਖਾ ਲਾ। ਚਲੋ ਜੀ,
ਚਲੋ ਜੀ, ਨਾ ਠੀਕ ਹੈ ਨਾ, ਮੱਥਾ ਟੇਕਣਾ ਦਾ।
ਇਹ ਪਾਪਾ ਜੀ ਮੰਗਣ ਟੇਕੇ ਨਾ ਮੱਥਾ
ਮੱਥਾ ਟੇਕ ਦੇ ਪੁੱਤ, ਮੱਥਾ ਵੀ ਟੇਕ, ਮੱਥਾ ਵੀ ਟੇਕ ਦੇ।
ਹਾਂ
ਮੱਥਾ ਤਾਂ
ਵੀ
ਹਾਂ, ਉਹ ਆ ਪੈਸੇ ਫੜਾ ਦੋ ਮਿਸਤਰੀ
ਟੇਕ।
ਉਹ ਵੀ ਚੌਲ ਸਾਰਾ ਕੁਝ ਰੱਖਣਾ।
ਮਿਸਤਰੀ ਮਿਸਤਰੀ ਨੂੰ ਵੀ ਦੇ ਦਿਓ ਪੈਸੇ, ਫੜਾ ਦੇ ਪੁੱਤ, ਮਿਸਤਰੀ ਫੜਾ ਦੇ।
ਮਿਸਤਰੀ ਨੂੰ ਫੜਾ ਦੇ।
ਵਾਹਿਗੁਰੂ।
ਚਲੋ ਜੀ, ਵਾਹਿਗੁਰੂ ਜੀ।
ਹੋਰ ਹੋਰ ਹੋਰ, ਇਹ ਤਾਂ ਹੋਰ ਚੱਲਣਾ ਕੰਮ, ਇਹ ਤਾਂ ਸਾਰਾ
ਮੈਨੂੰ ਲੱਗਦਾ ਮਸ਼ੀਨ ਨਾ ਹਿਲਾਉਣੀ ਪੈ ਜੇ ਸਾਨੂੰ, ਜਿਹੜੇ ਹਿਸਾਬ ਕਰ।
ਜਿਹੜੇ ਹਿਸਾਬ ਨਾਲ ਇਹ ਕਰਦੀ ਆ।
ਹਾਂ,
ਸਾਰਾ ਕੰਮ ਕਰਿਆ
ਪੂਰਾ ਗਿਣਦੀ ਆ, ਜਿਹੜਾ ਉਹਦਾ ਗਿਣ ਕੇ ਪਾਇਆ ਉੱਕੜੀ ਪਾਉਣੇ ਆ। ਆ ਲੈ ਫੜ ਹੁਣ, ਆ ਲੱਡੂ ਖਾ ਲਾ ਤੂੰ, ਖਾ ਲਾ।
ਲੱਡੂ ਖਾ ਲੈ,
ਅੱਖਾਂ ਨੂੰ ਨਾ ਲਾ, ਹਲਦੀ ਲਾ ਲਈ ਉਹਨੇ ਅੱਖਾਂ ਨੂੰ, ਹਾਸੀ ਹਾਸੀ ਚ ਹੋਰੇ ਕੰਮ ਕਰਨ ਨੂੰ।
ਲੈ ਵੇ ਹੋ ਜੇ ਸਾਈਡ ਨੂੰ ਕਰਨ ਦੋ ਉਹਨੂੰ।
ਆ ਦੇ ਪਾਪਾ ਸਾਹਿਬ
ਮੈਂ ਕਹਿੰਦਾ ਬੋਕੀ ਮਰਵਾ ਲਾ, ਪਾਪਾ ਜੀ ਤੋਂ ਮਰਵਾ ਲਾ ਇੱਕ ਵਾਰ ਬੋਕੀ।
ਨਾ ਮੈਂ ਪਾਪਾ ਜੀ ਆ ਜਾਓ, ਮੈਂ ਪਾਪਾ ਜੀ ਮਾਰਦੇ ਆ।
ਆਹੋ, ਦੋਨੇ ਜਣੇ ਮਾਰ ਦੋ ਰਲ ਕੇ।
ਹਲੋ ਕੀੜੀਆਂ ਪੈ ਜਾ।
ਆਹੋ, ਚੱਲ ਇਹਨੂੰ ਚੱਕ ਲੈਣਾ, ਵਿੱਕੀ ਨੂੰ ਚੱਕ ਲੈਣਾ, ਕੀੜੀਆਂ ਜਾਨਵਰਾਂ ਨੂੰ ਪਾ ਦੋ।
ਇਹ ਚੱਲ ਲੈਂਟਰ।
ਚੱਲ, ਵੈਰੀ ਗੁੱਡ ਜੋਬ।
ਸਤਨਾਮ।
ਵਾਹਿਗੁਰੂ ਸੱਚਾ ਪਾਤਸ਼ਾਹ।
ਵਾਹਿਗੁਰੂ।
ਹੂੰ ਹੂੰ
ਸਤਨਾਮ।
ਵਾਹਿਗੁਰੂ।
ਵਾਹਿਗੁਰੂ।
ਉਹ ਯਾਰ ਇੱਥੇ ਤਾਂ ਮੈਂ ਕਹਿੰਦਾ ਇੱਟਾਂ ਦਾ ਉਹ ਹੈ।
ਉਹਦਾ ਚੱਕ ਹੋ ਜਾਂਦਾ ਸਾਰਾ। ਹੂੰ।
ਉਹ ਨਹੀਂ, ਇੱਟਾਂ ਆ ਜਾਣੀਆਂ, ਇੱਟਾਂ ਆ ਗਈਆਂ ਥੱਲੇ।
ਇੱਟਾਂ ਚੱਕ ਲੱਗ ਗਿਆ ਇਹਨਾਂ ਨੇ ਹੁਣ ਭੰਨ ਲੈਣਾ।
ਚੱਲ ਟੱਕ ਲੱਗ ਗਿਆ ਤੇ ਪੱਟ ਲਾ ਭਾਈ ਹੁਣੀ ਨੂੰ। ਇਹਦੇ ਥੱਲੇ ਇੱਟਾਂ ਦਾ ਫਰਸ਼ ਆ ਉਰੇ ਸਾਰਾ ਹੀ। ਪਹਿਲਾਂ ਹੀ ਫਰਸ਼ ਪਾਤਾ ਵੀ ਨਲਕਾ ਲੱਗਣਾ ਇੱਥੇ।
ਹਾਂ ਹਾਂ।
ਅੱਛਾ ਜੀ।
ਹਾਂ, ਅਸੀਂ ਫਰਸ਼ ਪਹਿਲਾਂ ਹੀ ਪਾਤਾ ਤਾ। ਉਹ ਕਹਿੰਦੀ
ਕਹਿੰਦੀ ਮੇਰਾ
ਕਿਆ ਤਾਂ ਵੀ
ਹਾਂ, ਮਸਾਲਾ ਨਹੀਂ ਚੱਲਣਾ ਤੇ ਉਰੇ ਹੁਣ ਤਾਂ ਬਣਾਇਆ ਵਾ।
ਉਹ ਕਹਿ ਉਹ ਕਹਿੰਦੀ ਮੇਰੇ ਵਾਲੇ ਪਰ ਵੀ ਮਾਰ ਦੋ ਦੋ ਟੱਕ ਉੱਧਰ ਹੀ।
ਰਹਿਣ ਦੇ, ਸਹੀ ਜਗ੍ਹਾ ਕਰ ਲੈਂਦੇ, ਉਹਨਾਂ ਨਾ ਕਰੀ ਜਾ।
ਤੇਰੇ ਹੀ ਆ ਪੁੱਤ ਇੱਥੇ, ਤੇਰੇ ਹੀ ਤਾਂ ਆ ਦੇਖ। ਹਾਂ ਹਾਂ, ਤੇਰੇ ਹੀ ਆ।
ਕਹਿੰਦਾ ਬਾ ਟੁਕਣੇ ਦੱਬਿਆ ਹੋ ਗਿਆ।
ਹੁੱਕਣੀ ਆ। ਉਹ ਉੱਚਾ ਨਹੀਂ ਪਤਾ, ਮਾ ਮਿੱਟੀ ਇਹਦੇ ਨੂੰ ਕੱਢੀ ਦੀ ਜਿੱਦਣ ਥੋੜਾ ਜਿਹਾ ਉਹ ਪੈ ਗਿਆ ਤਾਂ ਮਸਾਲਾ ਮਸੂਲਾ ਜਿਹਾ ਰਲਦਾ ਰਿਹਾ ਇਹਦੇ ਪਰ। ਚੱਲ ਫਰਸ਼ ਆਪਾਂ ਨੇ ਉਹ ਵੀ ਪਾਉਣਾ ਹੀ ਤਾਂ ਇੱਥੇ, ਪਰ ਹੁਣ ਬਾਹਰ ਪੱਟ ਕੇ ਫੇਰ ਪਾ ਦਾਂਗੇ, ਕੋਈ ਦਿੱਕਤ ਨਹੀਂ। ਲੈ ਵੀ ਉੱਪਰ ਤੇ ਬਾਬਾ ਨਾਨਕ ਵੀ ਕਿਰਪਾ ਲੱਗਿਆ ਕਰਨ ਭਾਈ।
ਕਾਦੀ?
ਦੂਈ ਮੀਂਹ ਵਾਲੀ।
ਉਹ ਕਿਰਪਾ ਹੋਣੀ ਆ।
ਉਹ ਫਿਰ ਕਿਰਪਾ, ਉਹ ਗੱਲ ਸੁਣੋ ਸਾਨੂੰ।
ਸਵੇਰੇ ਸ਼ਾਮ ਬੇਨਤੀ ਕਰਦੇ ਵੀ ਨਾ ਪਵੇ, ਨਾ ਪਵੇ।
ਓਹੋ, ਉਹ ਹੁਣ ਕਿਰਪਾ ਹੀ ਆ, ਹੁਣ ਜੋ ਕੁਛ ਵੀ ਉਹਨੇ ਦੇਤਾ, ਮਾੜਾ ਦੇਤਾ, ਚੰਗਾ ਦੇਤਾ, ਉਹ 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 ਕਿਰਪਾ ਹੀ ਹੈ।
ਉਹਦੀ ਰਜ਼ਾ ਤੇ ਰੱਜ ਰਹਿਣਾ ਪੈਂਦਾ।
ਫਿਰ
ਰਹੇ ਰਹਿੰਦੇ ਤਾਂ ਉਹਦੀ ਰਜ਼ਾ ਤੇ ਆ, ਉਹਦੀ ਰਜ਼ਾ ਤੇ ਬਾਹਰ ਤਾਂ ਰਹਿੰਦੀ ਨਹੀਂ।
ਮੀਂਹ ਆ ਗਿਆ।
ਮੈਂ ਕਹਿੰਦਾ ਸੱਚੀਓ ਲੱਗੇ ਤੁਪਕੇ ਚ ਗਿਰਨ।
ਉਹ ਗਿਰਦੀਆਂ ਕਿਣੀਆਂ ਮੋਟੀਆਂ ਮੋਟੀਆਂ ਜਿਹੀਆਂ। ਉਹ ਇੱਕ ਨਹੀਂ ਲੰਘ ਜਾ ਯਾਰ।
ਸਵੇਰੇ ਵੀ ਲੰਘ ਗਿਆ ਤਾਂ ਹੁਣ ਵੀ ਲੰਘ ਜਾ।
ਧਾਨਾਂ 'ਚ ਅਸੀਂ ਮੀਂਹ ਮੰਗਣਾ, ਧਾਨਾਂ 'ਚ ਮੀਂਹ ਪਾਉਣਾ ਨਹੀਂ
ਫਿਰ ਤਾਂ ਕਿਲੋਮੀਟਰ ਤੱਕ ਵੀ ਨਹੀਂ ਦੇਖਣਾ ਕੋਈ ਬੱਦਲ ਬੱਦਲ।
ਵੀ ਕਿਧਰੇ ਤਾਂ ਬੱਦਲ ਆ ਗਿਆ।
ਵੈਸੇ ਅੱਜ ਵੀਹ ਤਰੀਕ ਨੂੰ ਦੱਸਿਆ ਵਾ ਤਾਂ ਹੈ ਤਾਂ ਯਾਰ, ਮੈਨੂੰ ਲੱਗਦਾ ਪਤਾ ਨਹੀਂ ਹੁਣ ਅੱਗੇ ਹੈਂ।
ਮਸ਼ੀਨਾਂ ਨੱਠੀਆਂ ਫਿਰਦੀਆਂ।
ਅੱਜ ਵੀਹ ਤਰੀਕ ਹੈ। ਲਾਹੌਰ ਤੁਹਾਨੂੰ ਦੱਸਦੀ ਹੈ, ਮੇਰੇ ਭਰਾ ਦਾ ਅੱਜ ਜਨਮ ਦਿਨ ਵੀ ਹੈ। ਬੁਲਾਓ ਹੈਪੀ ਵਾਲਾ ਬਾਠੀ।
ਅੱਜ ਦੀ ਡੇਟ ਯਾਦ ਰਹੂਗੀ।
ਹਾਂ, ਤਾਂ ਹੀ ਤਾਂ ਕੰਮ ਕਰਿਆ ਇਹ ਵੀ ਜਨਮ ਦਿਨ ਵਾਲੇ ਦਿਨ।
ਤੁਹਾਡਾ ਗਿਫਟ ਹੈ ਇਹ।
ਆ ਹੁਣ ਮਾਰਾ ਬੁੱਕੀ ਜੀ ਇਹਦੇ 'ਚ, ਹੁਣ ਪੱਟੂਗੀ ਬੱਚੀ। ਹਾਂ ਪੁੱਤ, ਕਿਆ ਤੇਰਾ?
ਕਰ ਦੇ ਤੇਰਾ। ਅੱਛਾ, ਕਰ ਦਿੰਦੇ ਆ।
ਆ ਦੇਖ, ਆ ਦੇ ਅੰਕਲ ਨੇ ਲਿਆਤੀ ਨੇਰੀ ਲੈ।
ਲੈ ਬਈ, ਇਹ ਬੋਲ ਵਾਹਿਗੁਰੂ। ਅੱਛਾ,
ਸ਼ੁਰੂਆਤ ਤਾਂ ਹੱਥੀਂ ਓ ਕਰਨੀ ਪੈਂਦਾ, ਬਾਕੀ ਕੰਮ ਬਾਅਦ ਚ ਮਸ਼ੀਨ ਚਲਾਊਗੀ।
ਹੂੰ ਕਿੰਨਾ ਕੁ, ਤਿੰਨ ਚਾਰ ਫੁੱਟ ਕਿੰਨਾ?
ਚਲ,
ਹਾਂ, ਜਿਹਦੇ ਕਾ ਮਾੜਾ ਜਿਹਾ ਪਾਈਪ ਸਿੱਧਾ ਜਿਹਾ ਹੋ ਜਾ ਮਾੜਾ ਜਿਹਾ ਨਾ।
ਪੈਪ ਕੱਢ ਦੇ ਸਿੱਧਾ ਇੱਕ ਵਾਰ। ਉਹ ਕਰਦੇ ਆ ਪੁੱਤ ਤੇਰਾ ਵੀ।
ਔਰ ਰੀਤ ਦੇਖ।
ਇਹਦਾ ਮਟੀਰੀਅਲ ਕਿੱਧਰਲੇ ਪਾਸੇ ਗਿਰੂਗਾ ਮਿਸਤਰੀ? ਇੱਧਰ ਗਿਰੂਗਾ, ਇੱਧਰ ਸਮਾਨ ਜਿਹਾ ਵੀ ਫਿਰ ਮਾੜਾ ਜਿਹਾ ਕਲੋਜ਼ ਕਰਨਾ ਪੈਣਾ ਹਨਾ। ਕਰਨ ਪਾਣੀ ਦਾ ਘੁੱਟ ਪੁੱਤ ਮੈਨੂੰ ਵੀ ਪਿਲਾ ਦੇ।
ਪ੍ਰਸ਼ਾਦ ਲੈ ਲੈਂਦੇ ਤੁਸੀਂ।
ਪ੍ਰਸ਼ਾਦ ਮੈਂ ਲਊਂਗਾ ਬਾਅਦ ਦੇ ਵਿੱਚ, ਲੈਣਾ ਉਹ
ਬਾਈ
ਨਹੀਂ, ਪ੍ਰਸ਼ਾਦ ਤਾਂ ਦੇਣਾ ਹੀ ਆ।
ਹੈਗਾ।
ਕੋਈ ਨਾ।
ਉਹ ਹਰ ਇੱਕ ਗੱਲ ਚ ਬਾਅਦ ਚ ਵੀ ਦੇ ਹੋ ਜਾਣਾ ਤਾਂ
ਮਿਸਤਰੀ ਮਿਸਤਰੀ ਨੇ ਵੀ ਆਉਣਾ।
ਮੈਂ ਕਿਹੜਾ ਸਾਰਾ ਬਾਈ ਨੂੰ ਲੱਗਿਆ ਦੇਣ।
ਓ ਸ਼ੱਬੂ, ਕਿਆ ਕਰਦਾ ਫਿਰ ਮੇਰਾ ਪੁੱਤ? Thank you. ਪਾਪਾ ਜੀ ਨੂੰ ਪੁੱਛ ਲੈ ਪਾਣੀ। ਲਾਹੌਰ ਲਿਆ ਗਲਾਸ ਇੱਕ।
ਹੋਰ ਗਲਾਸ ਚਾਹੀਦਾ?
ਇਹਨਾਂ ਨੂੰ ਪਾਣੀਆਂ ਪਾਣੀ ਦੀ ਲੋੜ ਹੁਣ। ਮੈਂ ਚੱਲਿਆ ਟਰੈਕਟਰ ਲੈ ਕੇ ਜੈਸਮੀਨ ਦੇ ਘਰ ਨੂੰ। ਜਨਰੇਟਰ ਲਿਆ ਕੇ ਇੱਥੇ ਖੜਾਉਣਾ ਪੈਣਾ, ਤਾਂ ਚੱਲਣਾ ਕੰਮ, ਨਹੀਂ ਨਹੀਂ ਚੱਲਣਾ।
ਹੁਣ ਕਣਕਾਂ ਕਰਕੇ ਪਾਵਰ ਨਹੀਂ ਨਾ ਛੱਡਦੇ।
ਹੂੰ
ਕਿਆ ਦੇਖੀਏ ਭਾਈ, ਜਿੰਨਾ ਕਿ ਤੇਰੇ ਚ ਵਜਨ ਹੈ ਨਾ, ਖਾਲੀ ਬੋਰੀਆਂ ਤੇ ਵਜਨ ਆਉਂਦਾ ਇੱਥੇ। ਹਾਂ,
ਇੱਕ ਬੋਰੀ ਦਾ ਹੀ ਲਾ ਲਾ ਕੇ ਗਿੱਲੀ ਹੋਈ ਵੀ।
ਆਹ ਬੋਰੀਆਂ ਰੱਖਣ ਨੂੰ ਲਿਆਉਂਦਾ ਵਾ ਜਗਾੜ ਦਾ, ਜਿਹਦੇ ਵਿੱਚ ਚੜੀ ਖੜੀ ਹੈ।
ਹੂੰ
ਕਿੱਧਰ ਨੂੰ?
ਹਾਂ ਹਾਂ, thank you brother.
ਪੰਜ ਕੁਇੰਟਲ ਦਾ ਇਹ ਹੋ ਗਿਆ, ਪੰਜ ਕੁਇੰਟਲ ਤੁਸੀਂ ਉੱਪਰ ਦਸ ਉੱਪਰ ਬੋਰੀਆਂ ਰੱਖਣੀਆਂ ਤਾਂ ਬੋਰ ਨੇ ਭੱਜਣਾ ਥੱਲੇ ਨੂੰ।
ਮੈਂ ਵੀ ਤੁਹਾਡੇ ਨਾਲ ਜਾਊਂਗਾ ਦੀਦੀ ਰਾ ਕੋਲ ਨੂੰ।
ਕਰਨ
ਜਾਂ ਫਿਰ ਇੱਕ ਗਲਾਸ ਹੋਰ ਲੈ ਜੇ ਤਾਂ ਮੇਰੇ ਨਾਲ ਜਾਣਾ। ਚਲ
ਚੱਲ ਪੈਦਲ ਨਹੀਂ ਚੜੀ ਦਾ ਪੁੱਤ, ਇਹਨੇ ਪਤਾ ਨਹੀਂ ਕਿੱਧਰ ਨੂੰ ਘੁੰਮ ਜਾਣਾ, ਸੱਟ ਲੱਗੂਗੀ।
ਹੁਣ ਚੁੱਪਚਾਪ ਜਾਇਓ, ਦੂਜਾ ਤੀਜਾ ਬੰਦਾ ਨਾ ਤਿਆਰ ਹੋ ਜਾਵੇ।
ਤੀਜਾ ਬੰਦਾ ਵੀ ਲੈ ਲੈ ਜਾਣਾ ਮੈਂ, ਤਾਂ ਵੀ ਕੋਈ ਚੱਕਰ ਨਹੀਂ, ਦੱਸਣਾ ਨਹੀਂ ਕੋਈ।
ਕੋਈ ਨਹੀਂ,
ਹਾਂ ਬੱਚੇ, ਚੱਲੋ।
ਚੱਲਦੇ ਹਾਂ ਆਪਾਂ ਵੀ ਚੱਲਦੇ ਹਾਂ। ਓ
ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। Thank you. ਪਰ ਹਰ ਵਾਰ ਨਾ ਇੰਨੇ ਹੀ ਆਉਣਾ ਲੈ ਕੇ ਆਇਆ।
ਦਿਖਾਇਓ।
ਲੈ ਤਿੰਨੇ ਵਾਰ ਲਿਖਿਆ, ਤਿੰਨੇ ਵਾਰ ਇੰਨਾ ਆਉਣਾ। ਮੈਂ ਕਿਹਾ ਇਸ ਵਾਰ ਅਕਲ ਆਜੂ, ਇਸ ਵਾਰ ਅਕਲ ਆਜੂ, ਆਈਓ ਨਹੀਂ ਸਿਰੇ ਤੱਕ ਅਕਲ। ਜਿਹੋ ਜਿਹਾ ਢਿੱਡ ਮੋਟਾ ਉਹ ਜਿਹਾ ਦਿਮਾਗ ਮੋਟਾ ਹੋਣ ਲੱਗਿਆ ਵਾ।
ਲਓ ਜੀ, ਅਸੀਂ ਦੀਦੀ ਕੋਲ ਤੇ ਜਨਰੇਟਰ ਲਿਆਏ। ਹੁਣ ਦੇਖਦੇ ਆਂ ਦੀ ਚੱਲਦਾ ਕਿ ਨਹੀਂ ਚੱਲਦਾ। ਜਰਜੀ ਤੇ ਪਾਪਾ ਲੱਗ ਗਈ ਹਨਾ ਜਰ।
ਯਾਰ ਪੁੱਤ ਜਿੱਦਾਂ ਖੜਾ ਨਾ ਹਲ ਕਿੱਥੇ ਜਰ ਲੱਗਣੀ ਉਰੇ ਖੜਾ ਹੈ।
ਹਮ।
ਮੈਨੂੰ ਲੱਗਦਾ ਹੋਰ ਪੰਗਾ ਹੋਊਗਾ ਹੋਰਾ ਕੋਈ। ਇੱਕ ਤਾਂ ਪਰਲੇ ਪਾਸੇ ਵਾਲਾ ਟੁੱਟਿਆ ਹੋਇਆ ਇਹਨਾਂ ਦਾ, ਉਹ ਕਾਲੇ ਵਾਲਾ ਹੀ ਜਨਰੇਟਰ ਲੈ ਕੇ ਆਉਣਾ ਪਿਆ ਜੀ ਜਾ ਕੇ। ਪਰੇਸ਼ਾਨੀ ਵਧੀ ਜਾਂਦੀ ਗਾਹਾਂ ਤੇ ਗਾਹਾਂ। ਉਹ ਜਨਰੇਟਰ ਚੱਲਿਆ ਨਹੀਂ, ਇਹਦੇ ਵਿੱਚ ਚੂਹੇ ਚਾਹਿਆਂ ਨੇ ਆਪਣਾ ਘਰ ਘੁਰ ਬਣਾਏ ਹੋਏ ਆ, ਪਤਾ ਨਹੀਂ ਕਿਆ ਕੋ ਵੱਢ ਟੁੱਕ ਹੋਈ ਵੀ ਹੋਣੀ ਇਹਦੀ ਅੰਦਰ ਤੇ। ਹੁਣ ਇਹਦਾ ਮਿਸਤਰੀ ਨਾਲ ਗੱਲ ਕਰਕੇ ਚੈੱਕਅਪ ਕਰਵਾਵਾਂਗੇ ਤੇ ਫਿਰ ਕਾਲੇ ਵਾਲੇ ਗੱਲ ਲਿਆ ਕੇ ਤਾਂ ਹੁਣ ਆਹ ਚ ਬੱਚਾ ਭਰਿਆ ਏ। ਉੱਪਰ ਬੱਦਲ ਦੇਖੋ ਕਿੱਕਣਾ ਗਲ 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 ਲੱਗਿਆ ਹੋਇਆ ਬੋਲਣ। ਤੇ ਇੱਧਰ ਇਹਨਾਂ ਨੇ ਪਾਈਪ ਮੇਰੇ ਖਿਆਲ ਚ ਇੱਕ ਅੱਧਾ ਧੱਕਤਾ ਕਿ ਦੋ ਚਲੇ ਗਏ, ਆ ਦੂਆ ਜਾ ਰਿਹਾ ਹਨਾ। ਤੇ ਮੈਂ ਤੇ ਇਹਨਾਂ ਦੀ ਵੀ ਵੀਡੀਓ ਨਹੀਂ ਬਣੀ ਹੈਗੀ ਜੀ। ਤੇ ਇਹਨਾਂ ਨੇ ਵੀ ਐਂ ਸਵਾਦ ਲੈ ਕੇ ਆ ਪਰਲੇ ਪਾਸੇ ਨੂੰ ਕੋਈ ਇੱਟ ਨਹੀਂ ਚੱਕੀ ਦੀ, ਕੋਈ ਕੁਛ ਨਹੀਂ। ਕਹਿੰਦੇ ਪਈ ਦੱਬ ਹੋ ਜਾਵੇ, ਹੋਵੇ ਮਾਲਕ ਦਾ ਨੁਕਸਾਨ ਹੋ ਜਾਵੇ ਜਿੰਨਾ ਮਰਜ਼ੀ। ਘਰ ਦਾ ਸਮਝ ਕੇ ਕੰਮ ਕਰਨਾ ਤੁਹਾਨੂੰ ਦੱਸਾਂ ਮੈਂ, ਠੀਕ ਹੈ ਨਾ, ਵੀ ਘਰ ਘਰ ਲੱਗੇ ਹੋਏ ਕੰਮ ਕਰਨਾ। ਕਿੱਥੇ ਲੱਗੇ ਹੋਏ ਕੰਮ? ਬਸ ਪੁੱਤ ਬਸ ਠੀਕ ਹੈ ਗੱਲ, ਓਕੇ। ਭਤੀਜੇ ਲੱਗਦੇ ਜੀ ਮੇਰੇ ਇਹ।
ਤਾਈ ਦੀ ਬਣਾ ਦੇ ਤਾਈ ਦੀ।
ਹੈਂ ਬਾਈ ਦਾ ਬਾਈ ਦੀ ਵੀਡੀਓ ਕਿਤੇ ਘੱਟ ਚੱਲਦੀ ਹੈ, ਪਹਿਲਾਂ ਬਹੁਤ ਚੱਲੀ ਵੀਡੀਓ ਇਹਦੀ।
ਹੁਣ ਕਿਆ ਹੋ ਗਿਆ?
ਮੈਂ ਹੁਣ ਕੁਛ ਨਹੀਂ, ਹੁਣ ਸੱਤ ਵਜੇ ਤੱਕ ਤਾਂ ਕੰਮ ਕਰੂੰਗਾ ਮੈਨੂੰ ਲੱਗਦਾ ਕਿ ਨਹੀਂ, ਕਿ ਬਸ ਮੈਂ ਕਿਹਾ ਮੇਰੀ ਉਹ ਤੂੰ ਹੀ ਪੱਟੀ ਸੀ ਬਸ ਜਿਹੜੀ ਵੀ ਲਿਆਈ ਜਾਂ ਨੱਠਿਆ ਭੱਜਿਆ ਫਿਰੀ ਜਾ।
ਲਾਣਾ ਪਿਆ ਵੀ ਕੋਲ ਧੱਕ ਜਾਣਾ ਜਾਂਦੇ ਜਾਂਦੇ ਅੱਕ ਜਾਣਾ, ਟੈਨਸ਼ਨ ਕੰਮ ਦੀ ਟੈਨਸ਼ਨ ਨਾ ਲੈ,
ਅੱਛਾ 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 ਅੱਛਾ, ਉਹ ਮੈਂ ਤਾਂ ਵੱਧ ਦੇ ਦੂੰਗਾ ਤੈਨੂੰ ਤਾਂ ਵੀ ਕਿਆ ਲਾਓ ਦੋ ਘੰਟੇ ਹੋਰ ਕੱਢ ਕੇ ਪੈਸੇ ਫਾਲਤੂ ਲੈ ਲਿਓ ਮੇਰੇ ਤੇ। ਮਾੜਾ ਜਿਹਾ ਪਤਾ ਤਾਂ ਲੱਗੇ ਅੱਜ ਵੀ ਗਿਆ ਕੁਛ ਵਾਲਾ ਅੰਦਰ ਨੂੰ।
ਕੰਮ ਦਾ ਠੋਕਿਆ ਮਿਲੂਗਾ ਐਨ ਚੰਗੀ ਤਰ੍ਹਾਂ ਤਸੱਲੀ ਵਾਲਾ, ਆਏ ਨਹੀਂਗਾ ਵੀ ਲੱਲੂ ਪੰਜੂ ਵਾਲਾ ਕੰਮ ਆ।
ਹਾਂ ਇਹ ਵੀ ਗੱਲ ਠੀਕ ਆ। ਨਾ ਲੱਲੂ ਪੰਜੂ ਕਾਹਤੇ ਕਰਨਾ, ਰੁਪਈਏ ਜਦ ਲਾਉਣੇ ਆ ਆਪਾਂ ਨੇ, ਲੱਲੂ ਪੰਜੂ ਕਾਹਤੇ ਕਰਨੇ ਆ?
ਨਹੀਂ, ਉਹ ਗੱਲ ਕਰਦੇ ਆਪਾਂ, ਕੰਮ ਠੋਕ ਕੇ ਕਰਨਾ।
ਹਾਂ ਵਧੀਆ ਕਰਨਾ।
ਅੱਜ ਇੱਕ ਵਾਰੀ ਮਸ਼ੀਨ ਚੜ ਗਿਆ ਇੱਕ
ਬੱਦਲ ਦੇਖ ਲੈ ਗਲ ਗਲ ਕਰੀ ਹੋ ਜਾਂਦਾ ਦੇਖ ਲੈ।
ਸਾਲਾ ਕੌੜਾ ਮੂੰਹ ਕਰਵਾ ਦੂੰਗਾ।
ਉਹ ਨਹੀਂ, ਇਹ ਮੇਰੇ ਕੰਮ ਤੋਂ ਬਾਹਰ ਆ ਬਾਈ ਇਹ ਕੰਮ।
ਓਕੇ ਵਧੀਆ ਬੋਰੀ ਜਾਂ ਪਾਣੀ ਨਹੀਂ ਜਾਂਦੀ ਤੇ ਆ ਪੁੱਠੀ ਕਰ ਮੋਰੀ ਨੂੰ, ਪੁੱਠੀ ਕਰਦਾ ਮੋਰੀ ਨੂੰ ਇੱਧਰ ਨੂੰ।
ਇਹੀ ਨਹੀਂ ਘੁੰਮਦੇ ਇਹਨਾਂ ਤੇ।
ਉਹ ਟੇਢਾ ਹੋਇਆ।
ਟੇਢਾ ਹੋ ਗਿਆ, ਕਰ ਸਿੱਧਾ ਸਹੁਰੇ ਨੂੰ। ਆਏਂ ਚੱਲਦਾ ਕੰਮ, ਜਿਹਨੇ ਮਾਰਨਾ ਹੱਥ ਲੈ।
ਆਹ ਵੀ ਫੜਨਾ ਪੈਣਾ ਤਾਂ।
ਨਿਆਣਿਆਂ ਵਾਂਗੂ ਨਹੀਂ ਕਰੀ ਜਾਂਦਾ ਉਹੀ। ਆਹ ਦੇਖ, ਫੋਰਮੈਨ ਕਹਿੰਦਾ ਮੈਨੂੰ ਹੀ ਛੱਡ ਕੇ ਆਉਣਾ ਪੈਂਦਾ ਸਾਰਾ ਕੁਛ।
ਲੈ।
ਔਰ ਕਾ ਤੇਲ ਤੂਲ ਨਹੀਂ ਲਾਉਣਾ?
ਸੁੱਕਾ ਹੀ ਚੱਲੂਗਾ। ਟਾਇਰ ਢਿੱਲੇ ਹੋ ਜਾਂਦੇ ਆ। ਟਾਇਰ ਢਿੱਲੇ ਹੋ ਜਾਂਦੇ ਆ ਇਹ।
ਅੱਛਾ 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 ਅੱਛਾ।
ਰੈਲੇ ਹੋ ਜਾਣੇ ਵਾਲਾ। ਏਦਾਂ ਹੀ ਚੱਲਦੇ ਆ। ਆ ਲਾ ਡੰਡਾ। ਮੈਂ ਘੁੰਮ ਗਿਆ ਓਏ। ਬਾਲ ਤਾਂ ਕੱਢ ਲਾ ਉੱਪਰ ਤੇ। ਮੈਂ ਡੰਡੇ ਨੂੰ ਘੁਮਾ ਲਾ, ਕੁਛ ਤਾਂ ਘੁਮਾ ਲਾ। ਇੱਧਰ ਆ, ਇੱਧਰ। ਉਰੇ ਆ। ਛੱਡਦਾ ਸਹੀ ਥੱਲੇ। ਡੰਡਾ ਤੂੰ ਫੜ ਲੈ ਯਾਰ। ਚਾਰ ਫੜ ਜਾ ਕੇ।
ਓਹ, ਕੋਈ ਨਹੀਂ। ਹਾਂ, ਪੈਰ ਫਸ ਗਿਆ ਤਾਂ ਠੀਕ ਆ। ਸਿਆਲ ਭਾਈ ਛੱਡ ਮੁੰਡਿਆ, ਹੌਲੀ ਹੌਲੀ। ਬਸ ਚੜ ਗਈ, ਚੜ ਗਈ ਹੁਣ। ਹੂੰ, ਏਦਾਂ ਵੱਜਦਾ ਜ਼ੋਰ ਫਿਰ। ਇਹ ਹਾਲ ਮੇਰੇ ਭਾਈ।
ਯਾਰ ਰੱਖ ਸਾਰੇ ਆਉਂਦਾ ਤਾਰ ਤੇ। ਚੱਲ। ਮਾਰੇ ਨੂੰ ਓਏ। ਇਹਨਾਂ ਨੂੰ ਘੁਮਾ ਦੇ ਦੂਏ ਪਾਸੇ।
ਘੁਮਾਉਣਾ ਪੈਣਾ। ਅੱਛਾ।
ਆਏ ਲੱਗ ਗਿਆ ਮਸ਼ੀਨ ਚਲਾ ਲਾ।